ਇੱਕ ਵੀ ਕੋਈ ਗੱਲ ਕੀਤੀ? ਅੱਜ ਹਾਲਾਤ ਕੀ ਹੈ? ਤੁਹਾਡੇ ਤੇ ਕਰਜ਼ਾ ਚੜ੍ਹ ਗਿਆ। ਮੈਂ ਮੇਰੇ ਕੋਲੇ ਅੰਕੜੇ ਹੈ, ਉੱਨੀ ਸੌ ਸੰਤਾਲੀ ਜਦੋਂ ਦੇਸ਼ ਆਜ਼ਾਦ ਹੋਇਆ, ਦੋ ਹਜ਼ਾਰ ਸਤਾਰਾਂ ਜਦੋਂ ਅਖੀਰਲੀ ਆਪਣੀ ਸਰਕਾਰ ਖਤਮ ਹੋਈ, ਪੂਰੇ ਪੰਜਾਬ ਤੇ ਕਰਜ਼ਾ ਇੱਕ ਲੱਖ ਅੱਸੀ ਹਜ਼ਾਰ ਕਰੋੜ ਸੀ। ਸੱਤਰ ਸਾਲਾਂ ਵਿੱਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਚੜਿਆ। ਅਗਲੇ ਪੰਜ ਸਾਲ ਕਾਂਗਰਸ ਦਾ ਰਾਜ ਆਇਆ, ਕੈਪਟਨ ਨੇ ਇੱਕ ਲੱਖ ਕਰੋੜ ਇੱਕ ਪੰਜ ਸਾਲਾਂ 'ਚ ਵਧਾਤਾ ਕਰਜ਼ਾ, ਇੱਕ ਲੱਖ ਅੱਸੀ ਹਜ਼ਾਰ ਤੋਂ ਦੋ ਲੱਖ ਅੱਸੀ ਹਜ਼ਾਰ ਹੋ ਗਿਆ। ਤੇ ਇਹਨਾਂ ਨੇ ਤਿੰਨ ਸਾਲਾਂ ਦੇ ਅੰਦਰ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਕਰੋੜ ਚੜ੍ਹਾ ਦਿੱਤਾ ਕਰਜ਼ਾ। ਅੱਜ ਕੀ ਹੈ? ਰੋਜ਼ ਕਰਜ਼ਾ ਲੈ ਲੈਂਦੇ ਆ, ਡਿਵੈਲਪਮੈਂਟ ਕਰਨੀ ਨਹੀਂ, ਆਪਣੀ ਮਸ਼ਹੂਰੀ, ਆਪਣੇ ਇਸ਼ਤਿਹਾਰ, ਹਜ਼ਾਰ ਕਰੋੜ ਰੁਪਇਆ ਹਰ ਸਾਲ ਇਸ਼ਤਿਹਾਰਾਂ ਤੇ ਲਾਉਂਦੇ ਆ, ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਆ। ਕਿਉਂ ਲਾਉਂਦੇ ਆ? ਕਿਉਂਕਿ ਜਿਹੜੀ ਏਜੰਸੀ ਤਾਈਂ ਆ ਇਸ਼ਤਿਹਾਰ ਦਿੰਦੇ ਆ, ਵੀਹ ਪਰਸੈਂਟ ਉਹਨਾਂ ਤੋਂ ਕੈਸ਼ ਲੈਂਦੇ ਆ। ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਕਿੰਨੇ ਵੱਡੇ ਪੱਧਰ ਤੇ ਆ ਲੁੱਟਣਾ ਸ਼ੁਰੂ ਕਰ ਦਿੱਤਾ ਹੈ। ਅੱਜ ਤਾਮਿਲਨਾਡੂ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ, ਨਾਗਾਲੈਂਡ ਵਿੱਚ। ਉਹਨਾਂ ਦਾ ਮਕਸਦ ਆਹੀ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਓਨੇ ਪੈਸੇ ਦਿੱਤੇ ਜਾਣਗੇ ਤੇ ਓਨਾ ਵੱਡਾ ਕਮਿਸ਼ਨ ਲਿੱਤਾ ਜਾਊਗਾ। ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋਕ ਆਪ ਬੀਬੀਆਂ ਉਹ ਮੇਰੇ ਕੋਲੇ ਆਈਆਂ, ਉਹ ਕਹਿੰਦੇ ਜਿਹੜਾ ਆਪਣਾ ਮਿਡ ਡੇ ਮੀਲ ਹੈ, ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡ ਡੇ ਮੀਲ ਜਿਹੜੀ ਡੇਢ ਸੌ ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ ਤਿੰਨ ਸੌ ਕਰੋੜ ਕਰ ਦਿੱਤਾ। ਤੇ ਵਰ ਕੀਤਾ ਕੀ ਉਹਦੇ ਬਾਅਦ? ਪਹਿਲੇ ਮਾਰਕਫੈੱਡ ਰਾਹੀਂ, ਸਰਕਾਰੀ ਏਜੰਸੀ ਰਾਹੀਂ ਪੰਜੀਰੀ ਬਣ ਕੇ ਆਉਂਦੀ ਸੀ, ਉਹਨਾਂ ਨੇ ਕੀ ਕੀਤਾ? ਮਾਰਕਫੈੱਡ ਨੂੰ ਕੱਢ ਦਿੱਤਾ, ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜਿਹਤੋਂ ਕਮਿਸ਼ਨ ਲੈ ਲਿਆ। ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੱਡਾ ਵੱਡਾ ਨੁਕਸਾਨ ਕਰਤਾ, ਉਰਲੀ ਤੇ ਹੋਰ ਇਹੋ ਜਿਹੀਆਂ ਚੀਜ਼ਾਂ ਨਿਕਲੀਆਂ। ਜਿਹੜੀ ਤੁਹਾਡੀ ਡੀਏਪੀ ਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ, ਅੱਜ ਇਹਨਾਂ ਨੇ ਕੁੱਕ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਤੇ ਅੱਜ ਪੈਂਹਠ ਪਰਸੈਂਟ ਡੀਏਪੀ ਟੈਸਟ ਫੇਲ ਕਰ ਗਈ ਆ। ਦੇਖੋ ਕਿੱਡਾ ਵੱਡਾ ਕਿਸਾਨੀ ਨਾਲ ਘਾਟ ਕੀਤਾ।
ਮੈਂ ਤੁਹਾਨੂੰ ਐਸਸੀ ਭਰਾਵਾਂ ਨੂੰ ਦੱਸਣਾ ਚਾਹਣਾ, ਮੈਂ ਹੁਣੀ ਚੀਮਾ ਸਾਹਿਬ ਨੂੰ ਤੇ ਮਹੇਸ਼ਿੰਦਰ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਅਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ, ਕੱਲਾ ਟਿਊਬਵੈਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ, ਆਟਾ ਦਾਲ। ਜਿਹੜਾ ਵੱਡਾ ਕੰਮ ਕੀਤਾ, ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ। ਆ ਮੇਰੇ ਕੋਲੇ ਅੰਕੜੇ ਹੈ, ਦੋ ਹਜ਼ਾਰ ਅੱਠ ਦੋ ਹਜ਼ਾਰ ਨੌਂ ਨੂੰ ਆਪਣੀ ਸਰਕਾਰ ਆਈ, ਉਦੋਂ ਕੋਈ ਐਸਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ। ਅਸੀਂ ਸਕੀਮ ਚਾਲੂ ਕੀਤੀ, ਪਹਿਲੇ ਸਾਲ ਤਕਰੀਬਨ ਤਿੰਨ ਹਜ਼ਾਰ ਬੱਚਿਆਂ ਨੂੰ ਪੜਾਇਆ, ਅਗਲੇ ਸਾਲ ਅਸੀਂ ਇਹਨੂੰ ਪੈਂਹਠ ਹਜ਼ਾਰ ਬੱਚਿਆਂ ਤੇ ਲੈ ਗਏ। ਦੋ ਹਜ਼ਾਰ ਦਸ ਵਿੱਚ ਅਸੀਂ ਤਿਰਾਸੀ ਹਜ਼ਾਰ ਬੱਚਿਆਂ 'ਚ ਲੈ ਗਏ। ਤੇ ਜਦੋਂ ਆਪਣੀ ਸਰਕਾਰ ਦੋ ਹਜ਼ਾਰ ਸਤਾਰਾਂ 'ਚ ਖਤਮ ਹੋਈ, ਸਾਢੇ ਤਿੰਨ ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ। ਜਿਸ ਦਿਨ ਆਪਣੀ ਸਰਕਾਰ ਗਈ, ਜਿਸ ਦਿਨ ਆਪਣੀ ਸਰਕਾਰ ਗਈ, ਇਹਨਾਂ ਨੇ ਉੱਥੇ ਘਪਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ, ਤੇ ਅੱਜ ਲੱਖ ਬੱਚੇ ਵੀ ਨਹੀਂ ਪੜ੍ਹਦੇ ਜਿੱਥੇ ਆਪਾਂ ਸਾਢੇ ਤਿੰਨ ਲੱਖ ਬੱਚੇ ਪੜਾਉਂਦੇ ਹੁੰਦੇ ਸੀ। ਜੇ ਇਸ ਗਰੀਬ ਦਾ ਬੱਚਾ ਪੜ੍ਹ ਜਾਂਦਾ ਹੈ, ਆਪਣੇ ਪੈਰਾਂ ਸਿਰ ਖੜਾ ਹੋ ਜਾਂਦਾ ਹੈ, ਦੇਖੋ ਕਿੱਡੀ ਵੱਡੀ ਤਰੱਕੀ ਹੋ ਜਾਂਦੀ ਹੈ। ਪਰ ਇਹਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ। ਆ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾ ਹੋਏ, ਕੌਮ ਨਾਲ ਲਗਾ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ, ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਈ ਮੈਂ ਕਹਿਣਾ ਚਾਹਣਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਆ, ਗੱਲਾਂ ਚ ਆ ਜਾਂਦੇ ਆ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਆ। ਆਪਾਂ ਦਸ ਸਾਲ ਆਪਣੇ, ਅੱਠ ਸਾਲ ਬਰਬਾਦ ਕਰਤੇ ਆਪਣੇ। ਆਹ ਦੇਖ ਲਓ, ਅੱਠ ਸਾਲ ਆਪਣੇ ਤੋਂ ਅੱਗੇ ਵੱਧ ਗਏ ਹਰਿਆਣਾ, ਆਪਣੇ ਤੋਂ ਅੱਗੇ ਵੱਧ ਗਿਆ ਯੂਪੀ। ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ, ਬਿਹਾਰ 'ਚ ਹੋ ਰਹੀ ਹੈ ਹੌਲੀ ਹੌਲੀ। ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ, ਉਹ ਆਉਣੇ ਬੰਦ ਹੋ ਜਾਣਗੇ। ਅੱਜ ਆਪਣੇ ਲੋਕ ਬਾਹਰ ਭੱਜ ਰਹੇ। ਕਿਉਂ ਭੱਜ ਰਹੇ ਐ? ਉੱਥੇ ਦਿਹਾੜੀਆਂ ਕਰਦੇ ਐ, ਉੱਥੇ ਖੇਤਾਂ 'ਚ ਕੰਮ ਕਰਦੇ ਐ, ਉੱਥੇ ਨਾਲੀਆਂ ਸਾਫ਼ ਕਰਦੇ ਐ, ਬਾਥਰੂਮ ਸਾਫ਼ ਕਰਦੇ ਐ। ਕਿਉਂ? ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ। ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ, ਸਾਰੇ ਰੁਕ ਗਏ ਐ। ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖੋ ਮੁੱਖ ਦਿੱਲੀੋਂ ਗਡਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ, ਜਿਹੜੇ ਅਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ, ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ। ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ, ਕਿਹੜਾ ਮੁਹੱਲਾ ਕਲੀਨਿਕ ਹੈ? ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ, ਉਹਨੂੰ ਨਾਂ ਦੇਤਾ ਮੁਹੱਲਾ ਕਲੀਨਿਕ। ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ 'ਚ ਉਸ ਕਲੀਨਿਕ 'ਚ ਬਿਠਾਤਾ। ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ, ਕੱਢ ਕੇ ਉੱਥੇ ਭੇਜ ਦਿੱਤੀਆਂ, ਆਪਣੀ ਫੋਟੋ ਲਾਤੀ। ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ, ਆਪਣੀ ਫੋਟੋ ਲਾਉਣੀ ਬੰਦ ਕਰ। ਕਹਿੰਦਾ ਮੈਂ ਲਾਉਣੀ ਆਪਣੀ ਫੋਟੋ। ਅੱਜ ਹਜ਼ਾਰ ਕਰੋੜ ਰੁਪਇਆ ਬੰਦ ਪਿਆ ਹੋਣਾ, ਹਰ ਸਾਲ ਹਜ਼ਾਰ ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਆਉਣਾ ਸੀ। ਇਹ ਜੇ ਅਨੇਕਾਂ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕਿਵੇਂ ਕਾਂਗਰਸ ਨੇ ਪੰਜ ਸਾਲ ਆਪਾਂ ਨੂੰ ਪਿੱਛੇ ਧੱਕ ਦਿੱਤਾ। ਤੁਸੀਂ ਜਾਣਦੇ ਹੋ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਉਪ ਮੁੱਖ ਮੰਤਰੀ ਸੀ। ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ, ਕੋਈ ਪੁਲ ਬਣ ਰਿਹਾ ਹੈ, ਕੋਈ ਸਕੂਲ ਬਣ ਰਿਹਾ ਹੈ, ਕੋਈ ਫੈਕਟਰੀ ਲੱਗ ਰਹੀ ਹੈ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ, ਅੱਜ ਕੋਈ ਦਿਖਦਾ ਰੇਲਵੇ ਫਾਟਕ? ਮੈਨੂੰ ਯਾਦ ਹੈ, ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕਮੇ ਵਾਲਿਆਂ ਨੂੰ ਬੁਲਾਇਆ। ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ, ਲੋਕੀ ਬੜੇ ਦੁੱਖ ਹੈ, ਮੈਨੂੰ ਦੱਸੋ ਕਿੰਨੇ ਰੇਲਵੇ ਫਾਟਕਾਂ ਤੇ ਆਪਾਂ ਪੁਲ ਬਣਾ ਸਕਦੇ ਆ? ਕਹਿੰਦੇ ਇੱਕ ਸੌ ਨੱਬੇ ਪੁਲ ਬਣਾਉਣੇ ਪੈਣੇ ਆ। ਮੈਂ ਉਸੇ ਦਿਨ ਦਸਤਖਤ ਕਰਕੇ ਸਾਰੇ ਮਨਜ਼ੂਰ ਬਣਾ ਤੇ। ਹੁਣ ਦੱਸੋ ਕਿਤੇ ਦੇਖਿਆ ਕਿਤੇ?
Hi guys, where are you all?
Getting there. Yeah, I'm on my way.
मेरी नजर ढूंढे सिर्फ मुझे, ले पहचान तू, it's forever you. Now get up.
The new beauty shopping experience.
Tira, for every you.
Download the app now.
ये है क्रैक्स बिगीज।
साइज में big with yummy Swiss cheese. इसके चीज के टेस्ट में समाओ। लाइफ में जितना भी हो झोल जाओ, बिगीज खाओ और रिलैक्स हो जाओ।
नया Cracks Biggies, big size, big cheese, big relax. Cracks.
ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਤੋਂ ਮੋਗੇ ਜਾਂਦੇ ਹੋ, ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਹੋ, ਪਠਾਨਕੋਟ ਤੋਂ ਅੰਮ੍ਰਿਤਸਰ ਆਉਂਦੇ ਹੋ, ਅੰਮ੍ਰਿਤਸਰ ਤੋਂ ਤੁਸੀਂ ਬਠਿੰਡੇ ਜਾਂਦੇ ਹੋ। ਸੜਕਾਂ ਦੇਖੀਆਂ? ਅੱਜ ਜਿਹੜੀ ਬਿਜਲੀ ਹੈ, ਜੇ ਅਕਾਲੀ ਦਲ ਉਹ ਥਰਮਲ ਪਲਾਂਟ ਨਾ ਬਣਾਉਂਦਾ, ਅੱਜ ਗਰਮੀ ਮਰ ਜਾਣਾ ਸੀ ਤੁਸੀਂ। ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਇਰੀ ਕਰਾਵਾਂਗੇ। ਮੈਂ ਕਿਹਾ ਕਰਾ ਲਓ। ਕਿਉਂ ਨਹੀਂ ਕਰਾਉਂਦੇ? ਕਿਉਂਕਿ ਉਹਨੂੰ ਪਤਾ ਹੈ ਡੱਕਾ ਤਾਂ ਤੋੜਨਾ ਨਹੀਂ। ਸਭ ਤੋਂ ਸਸਤੇ ਅਸੀਂ ਥਰਮਲ ਪਲਾਂਟ ਬਣਾਏ, ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ। ਪਿਛਲੇ ਸੱਤ ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ। ਜੋ ਕੁਝ ਬਣਿਆ ਸਾਰਾ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ। ਹੁਣ ਅਗਲੇ ਸਾਲਾਂ 'ਚ ਦੇਖ ਲਓ ਕਿਵੇਂ ਕੱਟ ਲੱਗਣੇ ਲੱਗਣਾ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ। ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ, ਬੰਦ ਕਰ ਦਿੱਤੇ ਇਹਨਾਂ ਨੇ। ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ, ਬੰਦ ਕਰ ਦਿੱਤੀਆਂ ਇਹਨਾਂ ਨੇ। ਅੱਜ ਤਨਖਾਹਾਂ ਆਉਂਦੀਆਂ ਨਹੀਂ ਮੁਲਾਜ਼ਮਾਂ ਦੀਆਂ। ਮੇਰੇ ਕੋਲੇ ਮੁਲਾਜ਼ਮ ਆਏ, ਵੀਹ ਵੀਹ ਦਿਨ ਹੋ ਜਾਂਦੇ ਐ, ਤਨਖਾਹ ਨਹੀਂ ਆਉਂਦੀ। ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ? ਕੀ ਆਪਾਂ ਪੰਜ ਸਾਲ ਹੋਰ ਖਰਾਬ ਕਰਨੇ? ਦਸ ਸਾਲ ਜ਼ਿੰਦਗੀ ਦੇ ਖਰਾਬ ਹੋ ਗਏ। ਜਿਹੜਾ ਵੀਹ ਸਾਲ ਦਾ ਬੱਚਾ ਸੀ ਤੀਹ ਸਾਲ ਦਾ ਹੋ ਜਾਣਾ, ਤੀਹ ਸਾਲ ਵਾਲਾ ਚਾਲੀ ਸਾਲ ਦਾ ਹੋਣਾ। ਜੇ ਪੰਜ ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ। ਇਸ ਕਰਕੇ ਆਪਣੇ ਆਪਣੇ ਹੁੰਦੇ ਆ। ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ। ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ? ਉਹਨਾਂ ਨੂੰ ਪਤਾ ਸੀ, ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ, ਆਜ਼ਾਦੀ ਦਾ ਨਿੱਘ ਮਾਣਾਂਗੇ ਤੇ ਦੇਸ਼ ਤਰੱਕੀ ਕਰੂਗਾ। ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਇਹ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੈੜੀਆਂ ਸਰਕਾਰਾਂ। ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹਾਂ ਚੱਲੀ ਜਾਂਦੀਆਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਬੁਲਾਉਣ ਵਾਲਾ ਨਹੀਂ, ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ, ਕੋਈ ਮੀਟਿੰਗ ਨਹੀਂ ਕਰਦਾ। ਉਹ ਮੁੱਖ ਮੰਤਰੀ ਕੈਪ ਆ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਹਾਂ। ਰਾਜ ਨੂੰ ਰਾਤ ਨੂੰ ਡੱਕ ਲੈਂਦਾ ਤੇ ਫਿਰ ਟੈਲੀਫੋਨ ਚੱਕ ਲੈਂਦਾ, ਇਹਨੂੰ ਅੰਦਰ ਕਰ ਦਿਓ, ਉਹਨੂੰ ਕਰ ਦਿਓ। ਜਦੋਂ ਸਵੇਰੇ ਪਤਾ ਉੱਠਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿਹਨੂੰ ਆਰਡਰ ਕੀ ਦਿੱਤਾ ਰਾਤ ਨੂੰ। ਇਸ ਕਰਕੇ ਮੈਂ ਅਕਾਲੀ ਦਲ ਨੂੰ ਕਹਿਣਾ, ਵਰਕਰਾਂ ਨੂੰ ਕਹਿਣਾ ਚਾਹਣਾ, ਆ ਮਾਂ ਪਾਰਟੀ ਤੁਹਾਡੀ ਹੈ, ਬੜੀਆਂ ਤਾਕਤਾਂ ਲੱਗੀਆਂ ਤੁਹਾਡੀ ਮਾਂ ਪਾਰਟੀ ਦੇ ਉੱਤੇ ਹਮਲਾ ਕਰਨ ਦੀਆਂ। ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ, ਜੇ ਅਕਾਲੀ ਦਲ ਖੇਰੂ ਖੇਰੂ ਹੋ ਜਾਂਦਾ, ਟੁੱਟ ਜਾਂਦਾ, ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਹਾਂ। ਆ ਸਾਰੀ ਦਿੱਲੀ ਦੀ, ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ, ਇਹਨਾਂ ਦੀ ਜਥੇਬੰਦੀ ਹੈ, ਇਹਨਾਂ ਦੇ ਗੁਰੂ ਘਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆ ਸਾਰੀ ਇੰਸਟੀਟਿਊਸ਼ਨ ਕੌਮ ਦੀਆਂ ਨੂੰ ਆ ਖਤਮ ਕਰਨ ਤੇ ਲੱਗੇ ਹੈ। ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ, ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ। ਜਿੰਨਾ ਤੱਕ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ, ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ। ਤੋ ਅੱਜ ਮੈਂ ਸ਼ਹੀਦਾਂ ਨੂੰ ਸ਼ਾਂਤੀ ਆਪਣੇ ਸ਼ਰਧਾਂਜਲੀ ਭੇਂਟ ਕਰਦਾ ਹੋਇਆ ਤੁਹਾਨੂੰ ਅਖੀਰ ਚ ਆਹੀ ਅਪੀਲ ਕਰਦਾ ਹੈ ਕਿ ਆਪਣੀ ਜਥੇਬੰਦੀ, ਕੌਮ ਦੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਨੂੰ ਤਗੜਾ ਕਰ ਦਿਓ। ਤੇ ਮੈਂ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ, ਮੈਂ ਤੁਹਾਡੇ ਨਾਲ ਪਹਿਲੇ ਵੀ ਵਚਨ ਕੀਤਾ ਤੇ ਹੁਣ ਵੀ ਕਰਦਾ। ਮੈਂ ਜ਼ਿੰਦਗੀ ਵਿੱਚ ਸਾਡੇ ਵਾਸਤੇ ਕੋਈ ਸਰਕਾਰ ਜ਼ਰੂਰੀ ਨਹੀਂ, ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਹੈ।
Subscribe to One India channel and never miss an update.